ਆ ਕੀ ਹੋ ਰਿਹਾ? ਸ਼ਬਦ ਨੋ ਮਿੱਟੀ ਕਿਉਂ ਮਾਰਦੇ ਇੱਕ ਦੂਜੇ ਤੇ ਗੰਦੀ? ਮੈਂ ਤੇਰੇ ਚਪੇੜ ਮਾਰ ਦੇਣੀ ਸ਼ਬਦ, ਵੇਖ ਲਾ। ਮਿੱਟੀ ਨਹੀਂ ਮਾਰਨੀ ਇੱਕ ਦੂਜੇ ਨੂੰ ਹੁਣ। ਜੇ ਮਾਰੀ ਤੇ ਮੈਂ ਮਾਰ ਦੇਣੀ। ਆਵੇ ਖੇਡਣ ਦੇ ਤੁਸੀਂ ਜਿਹੜਾ ਗੰਦੀ ਮਿੱਟੀ ਨਾਲ ਕੌਣ ਖੇਡਦਾ ਹੁੰਦਾ ਓਏ? ਕੋਈ ਸ਼ਰਮ ਹੈ ਕਿਤੇ ਨੂੰ? ਆ ਵੇਖ ਲਓ ਬਈ। ਸਕੂਲ
ਫੇਰ ਨਾ ਹੋਈ ਗਾਣੇ ਤੇ ਲਾ ਦਿਓ।
ਸਕੂਲ ਜਾਣਾ ਨਹੀਂ ਹੁੰਦਾ ਆਪਾਂ।
ਟਿਊਸ਼ਨ ਤੇ ਜਾਣਾ ਵਾ ਨਾ।
ਪਰ ਅੱਗੇ ਖੜਦਾ ਤੈਨੂੰ ਮੈਂ ਸਕੂਲ, ਜਿਹੜੀ ਆ ਕਰਤੂਤਾਂ ਕਰਦਾ ਤੂੰ ਇੱਥੇ ਆ। ਆਵੇ ਗੰਦੀ ਮਿੱਟੀ ਆ, ਮੀਂਹ ਵਾਲਾ ਪਾਣੀ ਆ।
ਨਹੀਂ ਆਣਾ।
ਤੇ ਦੁਪਹਿਰ ਲੱਗੀ ਤੇ ਤੈਨੂੰ ਖੇਡਣ ਦੀ ਪੈ ਗਈ ਤੈਨੂੰ।
ਉਹ ਤੇ ਹੈਗੀ ਨੂੰ ਮੈਂ ਕਰ।
ਤੂੰ ਗਈ ਹਾਂ ਸਕੂਲੇ? ਨਹੀਂ
ਹਾਂ, ਉਦੋਂ ਤੇ ਜਾਣ ਉਦੋਂ ਦੀ ਜਾਂਦੀ ਮੈਂ ਤੇ।
ਹੈਂ? ਤੇ ਇਹਨੂੰ ਨਹੀਂ ਸ਼ਰਮ ਆਉਂਦੀ, ਵੇਖ ਲਾ। ਤੂੰ ਕਿਉਂ ਨਹੀਂ ਜਾਣ ਦਿਆ? ਅੱਜ ਮੀਂਹ ਨੇ ਬਚਾਤਾ ਤੈਨੂੰ, ਸਵੇਰੇ ਕਰਦਾ ਤੇਰਾ ਇਲਾਜ ਮੈਂ।
ਉਹਦੇ ਵੀਰੇ ਨੇ ਵੀ ਬਚਾਤਾ ਤੇ ਉਹਦੇ ਵੀਰੇ ਨੇ ਵੀ ਬਚਾਤਾ ਉਹਦੇ।
ਹੂੰ ਕੀ?
ਹੈਂ, ਮੀਂਹ ਨੇ।
ਹੂੰ
ਮੈਂ ਇਧਰ ਮੀਂਹ ਵੇਖਦੀ ਹਾਂ।
ਤਾਂ ਮਿੱਟੀ ਕਿੱਥੋਂ ਇਕੱਠੀ ਕੀਤੀ ਉਹ ਗੰਦੀ ਜੀ?
ਹੈਂ?
ਗੰਦੀ ਮਿੱਟੀ।
ਉਹੀ ਆ ਜਿਹੜੀ ਇੱਥੇ ਲੱਥੀ ਸੀ।
ਅੱਛਾ, ਇਹਦੇ ਵਿੱਚ ਪਾ ਲਈ ਸਾਰੀ।
ਹੂੰ।
ਹੁਣ ਦੁਬਾਰਾ ਬਣਾਉਣ ਲੱਗਾ?
ਕੀ?
ਆਹ ਘਰ ਜਿਹਾ।
ਘਰ ਤੇ ਬਣਾ, ਹੁਣ ਤੇ ਬਣਾਉਂਗਾ ਹੀ।
ਹੂੰ ਆਹ ਲੱਡੂ ਕਿਉਂ ਵੱਟਣ ਦੇ? ਖਾਣੇ ਆ?
ਨਹੀਂ, ਅੰਨੇ ਕਿਹੜੇ ਖਾਣੇ?
ਅੱਛਾ।
ਮਿਸਤਰੀਆਂ ਨੂੰ ਲਾਵਾਂਗੇ ਨਾ ਦੂਜੇ ਜਿਨ੍ਹਾਂ ਨੇ ਢਾਇਆ ਵਾ।
ਅੱਛਾ।
ਜਿਹੜੇ ਮਿਸਤਰੀਆਂ ਨੇ ਢਾਇਆ ਵਾ।
ਦੁਪਹਿਰ ਲੱਗੀ ਵੇਖ ਲਾ ਤੇ ਖੇਡਣ ਦੀ ਪਈ। ਉਧਰ ਵੇ ਸੂਰਜ ਜੇ ਕਿੱਥੇ ਫਿਰਨ ਦਿਆ।
ਹੂੰ, ਸੂਰਜ ਤੇ ਬੜੀ ਦੂਰ ਹੁੰਦਾ, ਉਹ ਤੇ ਵੈਸੇ ਵੀ ਅੱਗ ਲਿਆਉਂਦਾ ਰਹਿੰਦਾ। ਅੱਗ ਵਿੱਚ ਹੀ ਤੇ ਉਹ ਬਣਿਆ ਬੁਣਿਆ ਵਾ। ਮੈਂ ਕੀ ਕਰਾਂ, ਪੂਣੀ ਬਣਾਉਂਦੀ।
ਹੂੰ
ਆ ਤੇ ਸਨੋਮੈਨ ਬਣਾਉਂਦਾ।
ਬੱਲੇ ਬੱਲੇ, ਹਰਿਆ ਹਰਿਆ ਹੋਏ ਚਾ ਸਵੇਰੇ ਵੇਖ ਲਾ।
ਕੀ ਉਹਨਾਂ ਨੇ ਦਵਾਈ ਪਾਈ ਸੀ ਤਾਂ ਵੀ ਵੇਖ ਲਓ, ਉਧਰ ਚੈੱਕ ਕਰੋ ਤੇ ਇੱਧਰ ਚੈੱਕ ਕਰੋ।
ਉਧਰ ਵੀ ਕੁਝ ਨਹੀਂ ਹੋਇਆ ਤੇ ਇੱਧਰ ਵੀ ਕੁਝ ਨਹੀਂ, ਇੱਧਰ ਮਾੜਾ ਜਿਹਾ ਅਸਰ ਹੋਇਆ ਜੀ।
ਉਹ ਚੈੱਕ ਕਰੋ ਮਹਾਰਾਜ, ਅੱਧਾ ਥੋੜੀ ਜਿਹੀ ਪਾਈ ਸੀ।
ਕਿੰਨਾ?
ਉੱਥੇ ਵੇ, ਉੱਥੇ ਹੋਇਆ।
ਉਹ ਹਰਿਆ ਹੀ ਆ ਸਾਰਾ, ਇੱਥੇ ਹੀ ਆ ਮਾੜਾ ਜਿਹਾ ਬਸ।
ਮਾੜਾ ਜਿਹਾ ਨਹੀਂ, ਸਾਰਾ।
ਹੂੰ
ਹਾਂ, ਜਮਨਾ ਆ ਕਿ ਨਾ ਰਫਰ ਆਈ ਤਾਂ ਹੋ ਗਿਆ ਕੀ।
ਚੰਗਾ, ਮੈਂ ਚੱਲਿਆ ਘਰ ਨੂੰ ਫਿਰ।